ਸਰ ਫਸਟ ਟਾਈਮ ਆ ਸਰ, ਤੇ ਇੱਕ ਬਹੁਤ ਵੱਡੀ ਮਤਲਬ ਮੇਰੇ ਵਾਸਤੇ ਅਚੀਵਮੈਂਟ ਹੈ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਤੇ ਮੈਂ ਇੱਕ ਮਿੰਟ ਸਰ ਸਕਰੀਨਸ਼ਾਟ ਲੈ ਲਾਂ ਸਰ?
ਲੈ ਲਓ ਤੁਸੀਂ ਜਿੰਨੀ ਮਰਜ਼ੀ ਸਕਰੀਨ ਲਾਓ, ਸਾਨੂੰ ਬੜੀ ਖੁਸ਼ੀ ਆ ਤੁਹਾਨੂੰ ਦੇਖ ਕੇ, ਖੁਸ਼ ਦੇਖ ਕੇ।
Okay okay sir, okay, thank you sir. Sir ਬਹੁਤ ਉਹਦੇ ਸਰ ਮੇਰਾ ਅ, ਰਾਤ ਨੂੰ ਰਿਜ਼ਲਟ ਆਇਆ ਸੀਗਾ ਸਾਢੇ ਗਿਆਰਾਂ ਵਜੇ, ਤਾਂ ਉਹ ਮਤਲਬ ਉਦੋਂ ਬਾਅਦ ਮੈਨੂੰ ਤਾਂ ਸਰ ਨੀਂਦ ਹੀ ਨਹੀਂ ਆਈ, ਘਰਦਿਆਂ ਨੂੰ ਵੀ ਨਹੀਂ ਮਤਲਬ ਨੀਂਦ ਆਈ, ਕਿਉਂਕਿ ਸਾਰੀ ਰਾਤ ਫਿਰ ਅਸੀਂ ਜਾਗਦੇ ਹੀ ਰਹੇ। ਤਾਂ ਬਹੁਤ ਮਤਲਬ ਖੁਸ਼ੀ ਹੈ ਸਰ ਬਿਲਕੁਲ, ਕਿਉਂਕਿ ਫਸਟ ਟਾਈਮ ਹੈ ਇਹ ਸਰ ਵੀ ਸਾਡੀ ਫੈਮਿਲੀ ਦੇ ਵਿੱਚ ਕੋਈ ਕਲਾਸ ਵਨ ਅਫਸਰ ਬਣਿਆਗਾ। ਬਹੁਤ ਬਹੁਤ ਧੰਨਵਾਦ।
ਹਾਂਜੀ, ਨਹੀਂ ਨਹੀਂ, ਪ- ਪੁਰਾਣੇ ਮੇਰਾ ਖਿਆਲ ਇੰਨਾ ਚਿਰ ਨਹੀਂ ਹੋਇਆ, ਵੀਹ ਪੱਚੀ ਤੀਹ ਸਾਲ ਪਹਿਲਾਂ ਜ- ਜਿਹੜੇ ਜ਼ਿਆਦਾ ਇਦਾਂ ਦੇ ਐਡਮਿਨਿਸਟ੍ਰੇਟਿਵ ਅਫਸਰ ਸਿੱਖ ਹੀ ਹੁੰਦੇ ਸੀਗੇ ਜਾਂ ਪੰਜਾਬੀ ਹੁੰਦੇ ਸੀਗੇ। ਹੁਣ ਦੂਜੇ ਪਾਰਟ ਇੰਡੀਆ 'ਚ ਵੀ ਬਹੁਤ ਆਪਣੇ ਪੰਜਾਬੀ ਜਾਂਦੇ ਸੀ ਅਫਸਰ ਬਣ ਕੇ, ਉਹ ਬੜੇ ਘੱਟ ਗਏ। ਤਾਂ ਹੀ ਸਾਨੂੰ ਬੜੀ- ਸਾਨੂੰ ਬੜਾ ਅਫਸੋਸ ਆ ਭਈ ਇਹ ਸਾਡਾ ਲੈਵਲ ਹੁਣ ਜਿਹੜੀ ਕਿੱਥੇ ਗਈ ਸਾਡੀ ਨਵੀਂ ਪੀੜ੍ਹੀ। ਸੋ ਸਾਨੂੰ ਖੁਸ਼ੀ ਆ ਭਈ ਅਸੀਂ ਹੁਣ ਮੇਰੇ ਖਿਆਲ ਸਤਵੰਜਾ ਜਾਂ ਸੱਠ ਹੋਰ ਵੀ ਬੱਚੇ ਆ, ਉਹਨਾਂ ਨੂੰ ਵੀ ਬਹੁਤ ਵੱਡੀਆਂ ਜੋਬਾਂ ਮਿਲ ਰਹੀਆਂ ਉਹਨਾਂ ਕਰਕੇ ਵੀ, ਆਹ ਪੜ੍ਹਾਈ ਕਰਕੇ ਵੀ।
ਬਿਲਕੁਲ। ਹਾਂਜੀ। ਹਾਂਜੀ, ਤੇ ਬਹੁਤ ਵਧੀਆ ਇਨੀਸ਼ੀਏਟਿਵ ਇਹ ਅ, ਅ, Khalsaaid ਦੁਆਰਾ ਚਲਾਇਆ ਜਾ ਰਿਹਾ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਨੂੰ ਬਹੁਤ ਲੋੜ ਆ ਸਰ ਪੰਜਾਬ ਦੇ ਅਫਸਰਾਂ ਦੀ।
ਚੜ੍ਹਦੀ ਕਲਾ।
ਤੇ ਅ, ਇਹੋ ਜਿਹੇ ਇਨੀਸ਼ੀਏਟਿਵ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ, ਜੋ ਕਿ ਇੱਕ ਮੁਫਤ ਦੇ ਵਿੱਚ ਤੇ ਇੱਕ ਬਹੁਤ ਵਧੀਆ ਕੁਆਲਿਟੀ ਜਿਹੜਾ ਕੰਟੈਂਟ ਆ ਉਹ ਪ੍ਰੋਵਾਈਡ ਕਰਵਾ ਰਹੇ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਹਾਡਾ ਨਾਂ ਧਰਮਪਾਲ ਸਿੰਘ, ਸਾਡੇ ਬ੍ਰਦਰ ਦਾ ਵੀ ਧਰਮਪਾਲ ਸਿੰਘ ਹੀ ਆ। ਸੋ ਮੈਂ ਦੇਖ ਕੇ ਬੜਾ ਖੁਸ਼ ਹੋਇਆ ਵੀ ਤੁਹਾਡਾ ਵੀ ਨਾਂ ਸਾਡੇ ਬ੍ਰਦਰ ਦਾ ਨਾਂ ਆ। ਤੇ ਅ, ਸ- ਸਾਨੂੰ <laughs> ਨਹੀਂ, ਸਾਨੂੰ ਬੜੀ ਖੁਸ਼ੀ ਅੱਜ ਤਾਂ ਤੁਹਾਨੂੰ ਅਸੀਂ ਵਧਾਈਆਂ ਦਿੰਦੇ ਆ, ਕਿਉਂਕਿ ਹਰ ਵਾਰੀ ਪੰਜਾਬ ਦੀ ਗੱਲ ਕਰਦੇ, ਪੰਜਾਬ ਦੇ ਯੂਥ ਦੀ ਗੱਲ ਕਰਦੇ ਆ।
thank you sir, ਮੈਨੂੰ ਵੀ ਬਹੁਤ ਖੁਸ਼ੀ ਹੈ ਸਰ।
ਤੁਸੀਂ ਆਪਣਾ ਜੌਬ ਟਾਈਟਲ ਦੱਸ ਦਿਓ, ਤੁਹਾਡਾ ਜੌਬ ਟਾਈਟਲ ਕੀ ਆ, ਤੁਸੀਂ ਕੰਮ ਕੀ ਕਰਦੇ?
Thank you sir ਬਹੁਤ ਬਹੁਤ। ਪਹਿਲਾਂ ਤਾਂ ਸਰ ਮੈਂ ਬਹੁਤ ਖੁਸ਼ਕਿਸਮਤ ਹਾਂ, ਮੈਂ ਸਰ ਤੁਹਾਡੇ ਨਾਲ ਅੱਜ ਗੱਲ ਕਰ ਰਿਹਾ ਲਾਈਵ। ਤੇ ਅਹ, ਮੇਰਾ ਨਾਮ ਸਰ ਧਰਮਪਾਲ ਸਿੰਘ ਹੈ ਤੇ ਮੈਂ ਬਠਿੰਡੇ ਜ਼ਿਲ੍ਹੇ ਤੋਂ ਰਹਿਣ ਵਾਲਾ।
ਹਾਂਜੀ
ਕਰੰਟਲੀ ਮੈਂ ਐਗਰੀਕਲਚਰ ਸਬ ਇੰਸਪੈਕਟਰ ਜੌਬ ਕਰ ਰਿਹਾ ਸਰ ਮਾਨਸਾ ਡਿਸਟ੍ਰਿਕਟ ਦੇ ਵਿੱਚ।
ਹਾਂਜੀ, ਬਹੁਤ ਚੜ੍ਹਦੀ ਕਲਾ। ਜਦੋਂ ਸਾਨੂੰ ਪਤਾ ਲੱਗਾ ਤੁਸੀਂ ਕੀ ਜੌਬ ਕਰਦੇ ਆ ਤੇ ਜਿੰਨੀ ਤੁਹਾਡੀ ਪੜ੍ਹਾਈ, ਟਿਊਸ਼ਨ, ਤੁਸੀਂ ਤੁਹਾਨੂੰ ਹੁਣ ਖਾਲਸਾ ਨੇ ਤੁਹਾਡੀ ਬਾਂਹ ਫੜੀ ਆ ਭਈ ਤੁਸੀਂ ਪੜ੍ਹੋ ਤੇ ਪੜ੍ਹ ਕੇ ਕੁਛ ਬਣੋ ਤੇ ਬਣ ਕੇ ਆਪਣੇ ਪਰਿਵਾਰ ਨੂੰ ਚੱਕੋ।
ਹਾਂਜੀ ਸਰ।
ਤੁਸੀਂ ਤੁਸੀਂ ਥੋੜ੍ਹਾ ਜਿਹਾ ਦੱਸੋ ਸੰਗਤ ਨੂੰ ਭਈ ਤੁਸੀਂ ਜਦੋਂ ਖਾਲਸਾ ਨਾਲ ਕਿੱਦਾਂ ਜੁੜੇ, ਕਿਉਂ ਜੁੜੇ ਤੇ ਅੱਜ ਤੱਕ ਕਿੱਦਾਂ ਪਹੁੰਚੇ ਤੇ ਤੁਹਾਡਾ ਖਾਲਸਾ ਨੇ ਕਿੱਦਾਂ ਤੁਹਾਡਾ ਸਾਥ ਦਿੱਤਾ।
ਅਹ ਸਰ ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਸਬਰ ਫਾਉਂਡੇਸ਼ਨ ਦੇ ਨਾਲ ਜੁੜਿਆ ਸੀਗਾ, ਅਹ ਜੋ ਕਿ Khalsaaid ਵੱਲੋਂ ਚਲਾਈ ਜਾ ਰਹੀ ਆ। ਤਾਂ ਮੈਂ ਮਤਲਬ ਆਪਣੀ ਸਿਵਲ ਸਰਵਿਸ ਦੀ ਤਿਆਰੀ ਵਾਸਤੇ ਇਹਨਾਂ ਦੇ ਨਾਲ ਜੁੜਿਆ ਸੀਗਾ ਤੇ ਇਹਦੇ ਦੌਰਾਨ ਹੀ ਮੇਰੇ ਐਗਰੀਕਲਚਰ ਦੇ ਪੇਪਰ ਆਏ ਸੀ, ਐਗਰੀਕਲਚਰ ਸਬ ਇੰਸਪੈਕਟਰ ਤੇ ਇੱਕ ਐਗਰੀਕਲਚਰ ਡਿਵੈਲਪਮੈਂਟ ਅਫਸਰ, ਜੋ ਕਿ ਇੱਕ ਕਲਾਸ ਵਨ ਪੋਸਟ ਹੈ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ।
ਹਾਂਜੀ,
ਤਾਂ ਫਿਰ ਮੈਂ ਅ, ਉਹਨਾਂ ਦੇ ਐਗਜ਼ਾਮ ਦਿੱਤੇ ਤੇ ਅ, ਉਹ ਮੈਂ ਕੁਆਲੀਫਾਈ ਕੀਤੇ। ਹੁਣ ਕਰੰਟਲੀ ਤਾਂ ਮੈਂ ਏਐਸਆਈ ਹਾਂ, ਪਰ ਮੇਰਾ ਏਡੀਓ ਮਤਲਬ ਸਿਲੈਕਟ ਹੋਇਆ ਹੋਇਆ ਮੈਂ, ਤੇ ਉਹਨਾਂ ਦੀ ਹਜੇ ਜੁਆਇਨਿੰਗ ਹੋਣੀ ਹੈ ਸਰ। ਤੇ ਬਹੁਤ ਵਧੀਆ ਇਨੀਸ਼ੀਏਟਿਵ ਇਹ ਅ, Khalsaaid ਦੁਆਰਾ ਚਲਾਇਆ ਜਾ ਰਿਹਾ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਨੂੰ ਬਹੁਤ ਲੋੜ ਆ ਸਰ ਪੰਜਾਬ ਦੇ ਅਫਸਰਾਂ ਦੀ।
ਚੜ੍ਹਦੀ ਕਲਾ।
ਤੇ ਇਹੋ ਜਿਹੇ ਇਨੀਸ਼ੀਏਟਿਵ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ, ਜੋ ਕਿ ਇੱਕ ਮੁਫਤ ਦੇ ਵਿੱਚ ਤੇ ਇੱਕ ਬਹੁਤ ਵਧੀਆ ਕੁਆਲਿਟੀ ਜਿਹੜਾ ਕੰਟੈਂਟ ਆ ਉਹ ਪ੍ਰੋਵਾਈਡ ਕਰਵਾ ਰਹੇ ਸਰ।
ਨਹੀਂ, ਬਹੁਤ ਚੜ੍ਹਦੀ ਕਲਾ ਜੀ। ਸਬਰ ਫਾਉਂਡੇਸ਼ਨ, ਭਾਈ ਜਸਪ੍ਰੀਤ ਸਿੰਘ ਦਇਆ ਉਹ ਰਨ ਕਰਦੇ, ਅਸੀਂ ਸਪੋਰਟ ਕਰਦੇ, ਨਾਲ ਰਲ ਮਿਲ ਕੇ ਇਹ ਪ੍ਰੋਜੈਕਟ ਹੋ ਰਿਹਾ ਯੂਥ ਲਈ।
ਹਾਂਜੀ ਸਰ।
ਤੁਹਾਡੀ ਕਦੀ ਆਸ ਸੀਗੀ ਵੀ ਤੁਹਾਡਾ ਕੋਈ ਇੰਨੀ ਪੜ੍ਹਾਈ ਲਈ ਤੁਹਾਡਾ ਹੱਥ ਫੜੂਗਾ, ਤੁਹਾਡੀ ਜੇ ਤੁਹਾਡੇ ਪੇ ਜਿੱਦਾਂ ਵੀ ਕਹਿ ਲਓ ਤੁਸੀਂ ਕਾਮਯਾਬ ਇੰਨੇ ਹੋ ਗਏ ਆ, ਤੁਹਾਡਾ ਕਦੀ ਵੀ ਇੱਦਾਂ ਸੀਗੀ ਆਸ ਵੀ ਤੁਸੀਂ ਇੱਥੇ ਪਹੁੰਚੋਗੇ?
ਹਾਂਜੀ ਸਰ। ਬਿਲਕੁਲ ਸਰ, ਕਿਉਂਕਿ ਬਹੁਤ ਸਾਰੀਆਂ ਜੋ ਅਕੈਡਮੀਜ਼ ਆ ਉਹਨਾਂ ਦੀ ਜਿਹੜੀ ਫੀਸ ਬਹੁਤ ਜ਼ਿਆਦਾ ਹੁੰਦੀ ਆ, ਤਾਂ ਇਹ ਸਰ ਉਮੀਦ ਹੀ ਨਹੀਂ ਸੀਗੀ ਕੋਈ ਵੀ ਮਤਲਬ ਸਿਵਲ ਸਰਵਿਸ ਦੀ ਜਿਹੜੀ ਤਿਆਰੀ ਆ ਉਹ ਕੋਈ ਫ੍ਰੀ ਦੇ ਵਿੱਚ ਵੀ ਕਰਵਾਊਗਾ।
ਹਾਂਜੀ ਹਾਂਜੀ
ਤਾਂ ਮੈਂ ਬਹੁਤ ਜ਼ਿਆਦਾ ਧੰਨਵਾਦ ਹਾਂ ਸਰ।
ਹਮ,
ਤੇ ਮੈਂ ਨਾਲ ਦੇ ਬਾਕੀ ਵੀ ਸਾਥੀਆਂ ਨੂੰ ਮੈਂ ਦੱਸਦਾ ਹੁੰਦਾ ਵੀ ਤੁਸੀਂ ਇਹ ਸੰਸਥਾ ਨਾਲ ਜੁੜੋ ਤੇ ਹੋਰ ਪੜ੍ਹੋ, ਕਿਉਂਕਿ ਆਪਾਂ ਨੂੰ ਹੋਰ ਕੀ ਚਾਹੀਦਾ, ਆਪਾਂ ਨੂੰ ਇੱਕ ਫ੍ਰੀ ਦੇ ਵਿੱਚ ਇੱਕ ਕੁਆਲਿਟੀ ਐਜੂਕੇਸ਼ਨ ਮਿਲ ਰਹੀ ਆ।
ਹਾਂਜੀ ਹਾਂਜੀ ਬਿਲਕੁਲ।
ਤਾਂ ਬਹੁਤ ਵਧੀਆ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ, Khalsaaid ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਨਹੀਂ ਨਹੀਂ, ਪ- ਪੁਰਾਣੇ ਮੇਰਾ ਖਿਆਲ ਇੰਨਾ ਚਿਰ ਨਹੀਂ ਹੋਇਆ, ਵੀਹ ਪੱਚੀ ਤੀਹ ਸਾਲ ਪਹਿਲਾਂ ਜ- ਜਿਹੜੇ ਜ਼ਿਆਦਾ ਇੱਦਾਂ ਦੇ ਐਡਮਿਨਿਸਟ੍ਰੇਟਿਵ ਅਫਸਰ ਸਿੱਖ ਹੀ ਹੁੰਦੇ ਸੀਗੇ ਜਾਂ ਪੰਜਾਬੀ ਹੁੰਦੇ ਸੀਗੇ। ਹੁਣ ਦੂਜੇ ਪਾਰਟ ਇੰਡੀਆ 'ਚ ਵੀ ਬਹੁਤ ਆਪਣੇ ਪੰਜਾਬੀ ਜਾਂਦੇ ਸੀ ਅਫਸਰ ਬਣ ਕੇ, ਉਹ ਬੜੇ ਘੱਟ ਗਏ। ਤਾਂ ਹੀ ਸਾਨੂੰ ਬੜੀ- ਸਾਨੂੰ ਬੜਾ ਅਫਸੋਸ ਆ ਭਈ ਇਹ ਸਾਡਾ ਲੈਵਲ ਹੁਣ ਜਿਹੜੀ ਕਿੱਥੇ ਗਈ ਸਾਡੀ ਨਵੀਂ ਪੀੜ੍ਹੀ। ਸੋ ਸਾਨੂੰ ਖੁਸ਼ੀ ਆ ਭਈ ਅਸੀਂ ਹੁਣ ਮੇਰੇ ਖਿਆਲ ਸਤਵੰਜਾ ਜਾਂ ਸੱਠ ਹੋਰ ਵੀ ਬੱਚੇ ਆ, ਉਹਨਾਂ ਨੂੰ ਵੀ ਬਹੁਤ ਵੱਡੀਆਂ ਜੋਬਾਂ ਮਿਲ ਰਹੀਆਂ ਉਹਨਾਂ ਕਰਕੇ ਵੀ, ਆਹ ਪੜ੍ਹਾਈ ਕਰਕੇ ਵੀ।
ਬਿਲਕੁਲ। ਹਾਂਜੀ ਹਾਂਜੀ।
ਤੇ ਅਸੀਂ ਇਹ ਅਸੀਂ ਇਹੀ ਕਰਦੇ ਹਾਂ ਭਈ ਜਿੱਦਾਂ ਨਵੀਂ ਪੀੜ੍ਹੀ ਨੂੰ ਕਿੱਦਾਂ ਫੜਨਾ, ਇਹ ਜਿਹੜੀ ਪੜ੍ਹਾਈ ਲਿਖਾਈ ਆ, ਐਜੂਕੇਸ਼ਨ ਆ, ਇਹ ਸਾਰਿਆਂ ਤੋਂ ਵੱਡਾ ਹਥਿਆਰ ਆ। ਜੇ ਤੁਸੀਂ ਕਿਸੇ ਨੂੰ ਪੜ੍ਹਾ ਦੋਗੇ, ਲਿਖਾ ਦੋਗੇ, ਉਹ ਇਕੱਲੇ ਆਪਣੀ ਪਰਿਵਾਰ ਨੂੰ ਵੀ, ਆਪਣੇ ਜਿੱਦਾਂ ਸਾਰੇ ਆਲੇ ਦੁਆਲੇ ਸਮਾਜ ਨੂੰ ਤੇ ਪੰਜਾਬ ਨੂੰ ਵੀ ਚੱਕਦੇ ਆ।
ਹਾਂਜੀ ਸਰ।
ਤੇ ਸਾਨੂੰ ਬੜੀ ਖੁਸ਼ੀ ਆ, ਤੁਸੀਂ ਦੇਖੋ ਇੰਨੇ ਤੁਸੀਂ ਹੁਸ਼ਿਆਰ ਆ ਤੇ Khalsaaid ਨੇ, ਸਬਰ ਫਾਉਂਡੇਸ਼ਨ ਨੇ ਤੁਹਾਡਾ ਹੱਥ ਫੜਿਆ ਤਾਂ ਤੁਸੀਂ ਦੇਖੋ ਕਿੰਨੀ ਤਰੱਕੀ ਕਰਦੇ ਹੋ।
ਹਾਂਜੀ ਸਰ।
ਇਹ ਸਾਨੂੰ ਸਾਨੂੰ ਬਹੁਤ ਖੁਸ਼ੀ ਆ ਵੀ ਸਾਡੇ ਨੌਜਵਾਨ ਦੇਖੋ ਚੜ੍ਹਦੀ ਕਲਾ ਮੂਹਰੇ ਹੋ ਕੇ ਚੰਗੀ ਚੰਗੀ ਜੋਬਾਂ ਮਿਲ ਰਹੀਆਂ ਆ। ਹੁਣ ਕਈ ਬਾਹਰ ਵੀ ਜਾ ਰਹੇ ਆ ਕਿਉਂਕਿ ਜੋਬਾਂ ਹੈ ਨਹੀਂ ਗੀਆਂ। ਜੇ ਅਸੀਂ ਇੱਦਾਂ ਦੀ ਕੋਈ ਫੈਸਿਲਿਟੀ ਬਣਾਈਏ ਤੇ ਕ- ਉਹ ਕੰਮ ਹੋਰ ਇੱਦਾਂ ਸਪੋਰਟ ਕਰੀਏ ਬੱਚਿਆਂ ਨੂੰ ਤੇ ਉਹਦਾ ਵੀ ਕੋਈ ਫਾਇਦਾ ਹੋ ਜਾਊਗਾ।
ਹਾਂਜੀ।
ਹੁਣ ਤੁਸੀਂ ਜਦੋਂ ਦੱਸਦੇ ਦੂਜਿਆਂ ਨੂੰ ਦੱਸਦੇ ਆ, ਤੁਹਾਡਾ ਉਹਨਾਂ ਦਾ ਕੀ ਫੀਡਬੈਕ ਆਉਂਦਾ ਜੇ ਦੱਸਦੇ ਭਈ ਤੁਹਾਡਾ ਹੱਥ ਫੜਿਆ ਭਈ ਤੁਸੀਂ ਕਿੱਥੇ ਪਹੁੰਚੇ?
ਹਾਂਜੀ ਸਰ, ਬਿਲਕੁਲ, ਉਹ ਵੀ ਜੁਆਇਨ ਕਰ ਰਹੇ ਆ ਸਰ ਮਤਲਬ ਇਹ ਫਾਉਂਡੇਸ਼ਨ ਨੂੰ, ਤੇ ਉਹ ਵੀ ਅੱਗੇ ਮਤਲਬ ਪੜ੍ਹ ਰਹੇ ਆ ਨਾਲ ਜੁਆਇਨ। ਤੇ ਉਹਨਾਂ ਦੇ ਵਿੱਚੋਂ ਇੱਕ ਦਾ ਮੇਰੇ ਨਾਲ ਸਾਥੀ, ਉਹਦਾ ਪੰਜਾਬ ਪੁਲਿਸ ਕਾਂਸਟੇਬਲ ਦਾ ਕਲੀਅਰ ਹੋਇਆ ਸਰ ਹੁਣ, ਮਤਲਬ ਜੋ ਤੁਸੀਂ ਸਤਵੰਜਾ ਬਾਕੀ ਕਹਿ ਰਹੇ ਹੋ ਉਹਨਾਂ ਦੇ ਵਿੱਚੋਂ ਇੱਕ ਮੇਰਾ ਸਾਥੀ ਆ।
ਹਾਂਜੀ ਹਾਂਜੀ ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ ਸਰ। ਹਾਂਜੀ।
ਉਹ ਜਦੋਂ ਅਸੀਂ ਉਹ ਭਾਈ ਜਸਪ੍ਰੀਤ ਪ- ਅ, ਦਇਆ ਨਾਲ ਵੀ ਗੱਲ ਕੀਤੀ ਸੀਗੀ, ਇਹ ਸ਼ੁਰੂ ਕੀਤਾ ਸੀਗਾ ਵੀ ਜੁਆਇੰਟ ਐਫਰਟ ਕਰੀਏ।
ਹਾਂਜੀ।
ਹੁਣ ਜਿੱਥੇ ਅਸੀਂ ਪਹੁੰਚੇ ਹਾਂ, ਕਾਫੀ ਬੱਚੇ ਕਾਮਯਾਬ ਹੋ ਰਹੇ, ਕਾਫੀ ਸਕਸੈਸ ਤਰੱਕੀ ਹੋ ਰਹੀ ਆ। ਇਹਦੇ ਵਿੱਚ ਜਦੋਂ ਵੀ ਅਸੀਂ ਇੱਦਾਂ ਦੇ ਕਦਮ ਚੱਕਦੇ, ਸੰਗਤ ਨੂੰ ਕਹਿੰਦੇ ਭਈ ਖਾਲਸਾ ਕਾਫੀ ਸਟੈਪ ਲੈ ਰਹੀ ਪੰਜਾਬ ਦੇ ਵਿੱਚ। ਹੁਣ ਕਈ ਸੰਗਤ ਸਾਡੇ ਨਾਲ ਜੁੜੀ ਹੋ ਆ, ਕਈ ਸੰਗਤ ਨੂੰ ਹਾਲੇ ਤੱਕ ਵੀ ਸੋਚ ਹੈਗੀ ਮਨ ਦੇ ਵਿੱਚ ਭਈ ਖਾਲਸਾ ਪੰਜਾਬ ਦੇ ਵਿੱਚ ਕੁਛ ਕਰ ਨਹੀਂ ਰਹੇ। ਉਹ ਸੰਗਤ ਲਈ ਤੁਹਾਡਾ ਕੀ ਸੁਨੇਹਾ?
ਇਹ ਹੈ ਸਰ ਵੀ ਖਾਲਸਾ ਏਡ ਤਾਂ ਆਪਾਂ ਨੂੰ ਸਾਰੇ ਹੀ ਜਾਣਦੇ ਆ ਸਰ, ਇਹਦੇ ਬਾਰੇ ਤਾਂ ਆਪਾਂ ਵਰਲਡ ਵਾਈਡ ਇੱਕ ਜੋ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ, ਤਾਂ ਪੰਜਾਬ ਦੇ ਵਿੱਚ ਵੀ ਬਹੁਤ ਜੋ ਇੱਕ ਇਹ ਚਲਾ ਰਹੇ ਆ ਇਨੀਸ਼ੀਏਟਿਵ, ਤਾਂ ਇੱਕ ਬਹੁਤ ਜ਼ਿਆਦਾ ਵੱਡੀ ਗੱਲ ਆ ਸਰ। ਮੈਨੂੰ ਇਹ ਸੱਚੀ ਬਹੁਤ ਲੱਗਦਾ ਵੀ ਇਹ ਜੇ ਕਿਉਂਕਿ ਤੁਹਾਨੂੰ ਇੱਕ ਜੇ ਤੁਸੀਂ ਇੰਟਰਸਟਿਡ ਹੋ ਪੜ੍ਹਨ ਵਾਸਤੇ ਤੇ ਤੁਹਾਨੂੰ ਇੱਕ ਪੜ੍ਹਾਈ ਮਿਲ ਰਹੀ ਆ, ਤਾਂ ਇਸ ਤੋਂ ਹੋਰ ਕੀ ਕਰਨਾ ਸਰ, ਇੱਕ ਪੜ੍ਹਨਾ ਹੀ ਆ ਬਸ ਇਕੱਲਾ, ਉਹ ਤੁਸੀਂ ਆਨਲਾਈਨ ਤੁਸੀਂ ਪੜ੍ਹ ਰਹੇ ਹੋ, ਪੜ੍ਹੀ ਜਾਓ।
ਚੜ੍ਹਦੀ ਕਲਾ। ਹਾਂਜੀ।
ਤਾਂ ਮੈਂ ਇਹੀ ਕਹਿ ਕਹਿਣਾ ਚਾਹੁੰਦਾ ਵੀ ਖਾਲਸਾ ਏਡ ਬਹੁਤ ਜ਼ਿਆਦਾ ਕੰਮ ਕਰ ਰਹੀ ਹੈ ਪੰਜਾਬ ਦੇ ਵਿੱਚ। ਇਹ ਜੇ ਕੋਈ ਇੱਕ ਵੀ ਆਪਣਾ ਸਿਲੈਕਟ ਹੁੰਦਾ ਅਫਸਰ ਤੇ ਉਹ ਅੱਗੇ ਵੀ ਹੋਰ ਦੱਸਦਾ।
ਤੁਹਾਡੇ ਪਰਿਵਾਰ 'ਚ ਕੌਣ ਕੌਣ ਆ?
ਮੇਰੇ ਪਰਿਵਾਰ 'ਚ ਮੇਰੇ ਦਾਦੀ ਜੀ ਆ ਸਰ ਤੇ ਮੇਰੇ ਫਾਦਰ ਸਾਹਿਬ ਆ।
ਹਾਂਜੀ ਹਾਂਜੀ
ਮੇਰੀ ਮਾਤਾ ਦੀ ਦੋ ਹਜ਼ਾਰ ਅਠਾਰਾਂ 'ਚ ਡੈਥ ਹੋ ਗਈ ਸੀਗੀ ਤੇ ਮੇਰੀ ਇੱਕ ਵੱਡੀ ਭੈਣ ਆ ਤੇ ਇੱਕ ਛੋਟਾ ਭਰਾ ਸਰ।
ਹਾਂਜੀ। ਹਾਂ, ਉਹ ਵੀ ਤੁਹਾਡੇ ਬੜੇ ਖੁਸ਼ ਹੋਊਗੇ ਭਈ ਦੇਖੋ ਹੁਣ ਤੁਸੀਂ ਕਿੱਥੇ ਪਹੁੰਚ ਗਏ ਆ। ਤੇ ਜਦੋਂ ਤੁਹਾਨੂੰ ਇਹ ਮਿਲ ਗਈ, ਤੁਹਾਨੂੰ ਜਦੋਂ ਇਹ ਨੌਕਰੀ ਮਿਲ ਗਈ ਤੇ ਤੁਹਾਨੂੰ ਕਹਿ ਤਾ ਉਹਨਾਂ ਨੇ ਵੀ ਹਾਂ ਜੋਬ ਤੁਹਾਨੂੰ ਮਿਲ ਗਈ ਆ, ਉਹ ਖੁਸ਼ੀ ਵਾਲਾ ਦਿਨ ਤੁਸੀਂ ਕਿੱਦਾਂ ਮਨਾਇਆ?
ਬਿਲਕੁਲ ਸਰ। ਹਾਂਜੀ ਸਰ, ਬਹੁਤ ਉਹਦੇ ਸਰ ਮੇਰਾ ਰਾਤ ਨੂੰ ਰਿਜ਼ਲਟ ਆਇਆ ਸੀਗਾ ਸਾਢੇ ਗਿਆਰਾਂ ਵਜੇ, ਤਾਂ ਉਹ ਮਤਲਬ ਉਦੋਂ ਬਾਅਦ ਮੈਨੂੰ ਤਾਂ ਸਰ ਨੀਂਦ ਹੀ ਨਹੀਂ ਆਈ, ਘਰਦਿਆਂ ਨੂੰ ਵੀ ਨਹੀਂ ਮਤਲਬ ਨੀਂਦ ਆਈ, ਕਿਉਂਕਿ ਸਾਰੀ ਰਾਤ ਫਿਰ ਅਸੀਂ ਜਾਗਦੇ ਹੀ ਰਹੇ।
ਜੀ
ਤਾਂ ਬਹੁਤ ਮਤਲਬ ਖੁਸ਼ੀ ਹੈ ਸਰ ਬਿਲਕੁਲ, ਕਿਉਂਕਿ ਫਸਟ ਟਾਈਮ ਆਏ ਸਰ ਵੀ ਸਾਡੀ ਫੈਮਿਲੀ ਦੇ ਵਿੱਚ ਕੋਈ ਕਲਾਸ ਵਨ ਅਫਸਰ ਬਣਿਆ ਗਾ, ਤੇ ਬਹੁਤ ਜ਼ਿਆਦਾ ਖੁਸ਼ੀ ਹੈ ਸਰ।
ਹਾਂਜੀ, ਨਹੀਂ ਹੁਣ ਖਾਲਸੇ ਨਾਲ ਜੁੜੇ ਰਹਿਣਾ, ਜਿੱਥੇ ਅਸੀਂ ਮਦਦ ਇਕੱਠੀ ਕਰ ਸਕਦੇ ਇਕੱਠੀ ਕਰੋ, ਇਮਾਨਦਾਰੀ ਨਾਲ ਨੌਕਰੀ ਕਰੋ, ਜੋਬ ਕਰੋ, ਹੋਰ ਵੀ ਲੈਵਲ ਤੇ ਤੁਸੀਂ ਗਰੋ ਕਰੋ, ਸਾਨੂੰ ਖੁਸ਼ੀ ਹੋਊਗੀ। ਤੁਹਾਡੇ ਸਾਰੇ ਪਰਿਵਾਰ ਨੂੰ ਸਾਡੇ ਸਾਰੀਆਂ ਟੀਮਾਂ ਵੱਲੋਂ ਬਹੁਤ ਬਹੁਤ ਵਧਾਈਆਂ, ਕਿਉਂਕਿ ਸਾਨੂੰ ਪਤਾ ਭਈ ਸਾਡੇ ਫੈਮਿਲੀ ਪੁਰਾਣੇ ਜ਼ਮਾਨੇ ਇੱਦਾਂ ਹੀ ਸੀਗੇ, ਪੜ੍ਹਾਈ ਦੇ ਪੜ੍ਹਾਈ ਚੋਂ ਪੜ੍ਹਾਈ ਕਰਕੇ ਨਿਕਲੇ ਗਰੀਬੀ ਚੋਂ, ਕਿਉਂਕਿ ਜਿਹੜੀ ਪੜ੍ਹਾਈ ਆ ਇਹ ਜਿੱਦਾਂ ਤੁਸੀਂ ਕੀਤੀ, ਦੇਖੋ ਕਿੰਨੇ ਲੈਵਲ ਤੇ, ਸਾਨੂੰ ਬਹੁਤ ਖੁਸ਼ੀ ਆ, ਪਰਸਨਲੀ ਸਾਨੂੰ ਬਹੁਤ ਖੁਸ਼ੀ ਆ।
Thank you sir. ਹਾਂਜੀ,
ਇਹਦੇ ਵਿੱਚ ਜਿੱਦਾਂ ਮੈਂ ਕਿਹਾ ਸਬਰ ਫਾਉਂਡੇਸ਼ਨ ਆ, ਸਾਡੀ ਟੀਮ ਯੂਕੇ ਤੋਂ ਵੀ ਇੱਥੋਂ ਜਿਹੜੇ ਭਾਈ ਗੁਰਸੇਵਕ ਹੋਣੀ ਉਹ ਵੀ ਉੱਥੇ ਗਏ ਸੀਗੇ ਕੰਮ ਇਹ ਸੈਟਅਪ ਕਰਨ, ਤੇ ਲੋਕਲ ਟੀਮ ਪੰਜਾਬ ਦੀ ਉਹਦਾ ਧੰਨਵਾਦ ਕਰਦੇ, ਸਾਰੇ ਸਾਨੂੰ ਖਾਲਸਾ ਨੂੰ ਸਪੋਰਟ ਕਰਦੇ।
thank you sir.
ਅੱਜ ਸੰਗਤ ਦੇਖ ਕੇ ਬੜੇ ਖੁਸ਼ ਹੋ ਗਏ ਵੀ ਸਾਡਾ ਨੌਜਵਾਨ ਮੁੰਡਾ ਪੰਜਾਬ ਦਾ ਗੁਰਸਿੱਖ ਦੇਖੋ ਚੜ੍ਹਦੀ ਕਲਾ ਮੂਹਰੇ ਹੋ ਕੇ ਹੁਣ ਸੇਵਾ ਕਰ ਰਿਹਾ, ਨਾਲੇ ਨਾਲ ਇੰਨੀ ਵੱਡੀ ਕਹੋ ਜੋਬ ਮਿਲ ਗਈ ਆ। ਸਾਰੇ ਸਾਰੇ ਪੰਜਾਬ ਨੂੰ, ਸਾਰੇ ਪੰਜਾਬੀਆਂ ਨੂੰ, ਸਾਰੇ ਪਰਿਵਾਰ ਨੂੰ, ਸਾਡੇ ਸਾਰਿਆਂ ਨੂੰ ਬਹੁਤ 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 ਵਧਾਈਆਂ। ਤੇ ਅਸੀਂ ਜਦੋਂ ਪੰਜਾਬ ਆਵਾਂਗੇ ਬਿਲਕੁਲ ਤੁਹਾਡੇ ਨਾਲ ਬੈਠ ਕੇ ਚਾਹ ਦਾ ਕੱਪ ਪੀਵਾਂਗੇ ਤੇ ਤੁਹਾਡੇ ਤੁਹਾਡੇ ਪਰਿਵਾਰ ਨੂੰ ਮਿਲਾਂਗੇ।
Thank you sir, thank ਬਿਲਕੁਲ ਸਰ, thank you sir.
Thank you ਜੀ, ਆਪਣਾ ਆਪਣਾ ਖਿਆਲ ਰੱਖਿਓ ਜੀ।
ਸਰ ਇੱਕ ਰਿਕੁਐਸਟ ਹੈ ਜੀ।
ਹਾਂਜੀ ਹਾਂਜੀ।
ਸਰ ਫਸਟ ਟਾਈਮ ਆ ਸਰ, ਤੇ ਇੱਕ ਬਹੁਤ ਵੱਡੀ ਮਤਲਬ ਮੇਰੇ ਵਾਸਤੇ ਅਚੀਵਮੈਂਟ ਹੈ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਤੇ ਮੈਂ ਇੱਕ ਮਿੰਟ ਸਰ ਸਕਰੀਨਸ਼ਾਟ ਲੈ ਲਾਂ ਸਰ?
ਲੈ ਲਓ ਤੁਸੀਂ ਜਿੰਨੀ ਮਰਜ਼ੀ ਸਕਰੀਨ ਲਾਓ, ਸਾਨੂੰ ਬੜੀ ਖੁਸ਼ੀ ਆ ਤੁਹਾਨੂੰ ਦੇਖ ਕੇ, ਖੁਸ਼ ਦੇਖ ਕੇ। ਤੁਹਾਡੇ ਅਸੀਂ ਫੈਮਿਲੀ ਨਾਲ ਵੀ ਗੱਲ ਕਰਾਂਗੇ।
ਸਰ ਬਿਲਕੁਲ ਸਰ।
ਸਰ ਤੁਹਾਡੀ ਫੈਮਿਲੀ ਨੂੰ ਸਾਰੇ ਇਕੱਠੇ ਨੂੰ ਬਹਿ ਕੇ ਵਧਾਈਆਂ ਦੇਵਾਂਗੇ ਇੱਕ ਦਿਨ।
ਠੀਕ ਹੈ ਸਰ।
Thank you. ਫਿਰ ਜਿੰਨੀਆਂ ਮਰਜ਼ੀ ਸੈਲਫੀਆਂ ਹੋਰ ਲੈ ਲਓ ਵਿੱਚੋਂ, ਫੋਟੋ ਫੋਟੋ ਖਿੱਚ ਲਾਇਓ।
ਸਰ ਹਾਂਜੀ, ਇੱਕ ਮਿੰਟ ਸਰ, ਬਸ ਇੱਕ minute.
No problem, no problem, no problem.
Okay okay sir, okay, thank you sir, thank you ਬਹੁਤ ਬਹੁਤ।
ਹੁਣ ਤੁਹਾਡੇ ਨਾਲ ਜੁੜੇ ਹੋ ਅਸੀਂ, ਤੁਹਾਡੇ ਨਾਲ ਜੁੜੇ ਹਾਂ ਸਦਾ ਹੀ। ਇਹ ਇਹ ਨਾ ਫਿਕਰ ਕਰਿਓ ਅਸੀਂ ਪਿੱਛੇ ਚੱਲਣਾ, ਤੁਸੀਂ ਡਟ ਕੇ ਕਰੋ ਆਪਣਾ ਜਿਹੜਾ ਕੰਮ ਕਰਦੇ, ਹੋਰ ਤਰੱਕੀ ਕਰੋ। ਅਸੀਂ ਤੁਹਾਡੇ ਨਾਲ ਜੁੜੇ ਹਾਂ। ਹੁਣ ਇਹ ਫਿਕਰ ਨਾ ਕਰੋ ਵੀ ਅੱਜ ਹੀ ਗੱਲ ਕਰਨੀ ਆ, ਹੁਣ ਤੁਹਾਡੇ ਨਾਲ ਅਸੀਂ ਗੱਲ ਕਰੇ- ਕਰਦੇ ਰਵਾਂਗੇ।
ਠੀਕ ਹੈ sir, okay, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।